ਅੰਮ੍ਰਿਤਸਰ ਦੇ ਵਿੱਚ ਜਿਹੜਾ ਰੇਲਵੇ ਸਟੇਸ਼ਨ ਹੈ, ਉੱਥੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਜਿੱਥੇ ਕਿ ਅੰਮ੍ਰਿਤਸਰ ਦੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਨੇ, ਕਿਉਂਕਿ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਕਈਆਂ ਜਗ੍ਹਾਵਾਂ ਦੇ ਉੱਪਰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ। ਦੇਸ਼ ਵਿਰੋਧੀ ਨਾਅਰੇ ਲਿਖਣ ਤੋਂ ਬਾਅਦ ਜਿਹੜਾ ਉਸ ਤੋਂ ਬਾਅਦ ਹੈ ਹੁਣ ਪੁਲਿਸ ਜਿਹੜੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ। ਸਨਿਫਰ ਡੌਗ ਲੈ ਕੇ ਐਂਟੀ ਰਾਇਟ ਪੁਲਿਸ ਫੋਰਸ ਜਿਹੜੀ ਪਹੁੰਚੀ ਹੈ, ਪੰਜਾਬ ਪੁਲਿਸ ਪਹੁੰਚੀ ਹੈ, ਨਾਲ ਦੇ ਨਾਲ ਐਸਓਜੀ ਸਪੈਸ਼ਲ ਆਪਰੇਸ਼ਨ ਗਰੁੱਪ ਜਿਹੜਾ ਸਾਰੀ ਟੀਮਸ ਪਹੁੰਚੀਆਂ ਨੇ ਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਅਣਪਛਾਤੇ ਨੇ ਜਾਂ ਜਿਹੜੀਆਂ ਲਵਾਰਸ ਚੀਜ਼ਾਂ ਇੱਥੋਂ ਮਿਲਦੀਆਂ ਨੇ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਤਿੰਨ ਪ੍ਰਮੁੱਖ ਥਾਵਾਂ ਤੇ, ਜਿੱਥੇ ਕਿ ਭਾਗ ਭਾਈਆਂ ਸ਼ਿਵਾਲਾ, ਜਿਹੜਾ ਖਾਲਸਾ ਕਾਲਜ ਹੈ ਤੇ ਅੰਮ੍ਰਿਤਸਰ ਕਚਹਿਰੀ ਦੇ ਉੱਪਰ ਜਿਹੜੇ ਨੇ ਐਂਟੀ ਨੈਸ਼ਨਲ ਸਲੋਗਨ ਜਿਹੜੇ ਨਾਅਰੇ ਲਿਖੇ ਗਏ ਸੀ, ਜਿਸ ਨੂੰ ਲੈ ਕੇ ਉਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ ਸੀਗਾ, ਜਿਹੜਾ ਉਸ ਤੋਂ ਬਾਅਦ ਸਿੱਖ ਫੋਰ ਜਸਟਿਸ ਤੋਂ ਜਿਹੜਾ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਧਮਕੀ ਦਿੱਤੀ ਗਈ ਸੀਗੀ ਕਿ ਜਿਹੜੀ ਦਿੱਲੀ ਟ੍ਰੇਨ ਜਾਂਦੀ ਆ ਉਸ ਨੂੰ ਨਿਸ਼ਾਨਾ ਤੇ ਲਿਆ ਜਾਏਗਾ। ਸੋ ਉਸ ਤੋਂ ਬਾਅਦ ਜਿਹੜਾ ਹੁਣ ਅੰਮ੍ਰਿਤਸਰ ਦੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਪਹੁੰਚੇ ਨੇ। ਸੋ ਤੁਸੀਂ ਦੇਖ ਸਕਦੇ ਹੋ ਸਰ, ਜਿਹੜੀ ਪਹਿਲਾਂ ਵੀ ਐਂਟੀ ਨੈਸ਼ਨਲ ਸਲੋਗਨ ਦੇਖਣ ਨੂੰ ਮਿਲੇ ਸੀਗੇ, ਕਿਤੇ ਨਾ ਕਿਤੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਚੈਲੰਜ ਕੀਤਾ ਗਿਆ ਸੀਗਾ।
ਪਤਾ ਹੀ ਹੈ ਯਾਰ ਤੁਹਾਨੂੰ ਸਾਰੀ ਗੱਲ ਦਾ, ਉਹ ਤੇ ਬਾਰ-ਬਾਰ ਪਿਛਲੀਆਂ ਗੱਲਾਂ ਕਿਉਂ ਕਰੀ ਜਾਣੀਆਂ। ਆਪਾਂ ਅੱਜ ਰੈੱਡ ਅਲਰਟ ਦੇ ਵਿੱਚ ਆਏ ਆ because independence ਡੇ ਵਾਲੇ ਦਿਨ ਅਸੀਂ ਸਾਰੇ ਬਾਹਰ ਆਏ ਆ ਸੀਨੀਅਰ ਆਫਸਰਸ, ਔਰ ਮੇਨ ਗੱਲ ਹੈ ਕਿ ਲੋਕਾਂ 'ਚ ਕੌਨਫੀਡੈਂਸ ਆਉਂਦਾ ਔਰ ਸਾਡੀ ਪ੍ਰੀਵੈਂਟਿਵ ਪੁਲਿਸਿੰਗ ਜਿਹੜੀ ਹੈ ਉਹ ਉਹਨੂੰ ਬਹੁਤ ਇਨਕਰੇਜ ਹੁੰਦਾ ਜਦੋਂ ਅਸੀਂ ਆਪ ਅੱਗੇ we are leading from the front senior officers.
Sir, ਜਿਹੜੀ ਟੀਮ ਸਾਰੀ ਪਹੁੰਚੀ ਹੈ, ਕਿਤੇ ਨਾ ਕਿਤੇ ਅੱਜ ਦੇਖ ਰਹੇ ਹਾਂ ਜਿਸ ਤਰੀਕੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਇਹ ਲਗਾਤਾਰ ਜਿਹੜਾ ਹੁਣ ਪੰਦਰਾਂ ਅਗਸਤ ਨੂੰ ਲੈ ਕੇ ਆਪਾਂ ਦੇਖ ਰਹੇ ਹਾਂ ਪੁਲਿਸ ਕਿਤੇ ਨਾ ਕਿਤੇ ਚੁਕੰਨਾ ਹੁੰਦੀ ਨਜ਼ਰ ਆਈ ਹੈ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀਆਂ ਤਸਵੀਰਾਂ ਇਸ ਵਕਤ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਸਰ, ਇੱਕ ਜਿਹੜੀ ਟ੍ਰੇਨ ਦਿੱਲੀ ਜਾਂਦੀ ਆ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਧਮਕੀ ਵੀ ਜਾਰੀ ਕੀਤੀ ਗਈ ਸੀਗੀ, ਕਿ ਉਸ ਨੂੰ ਲੈ ਕੇ ਵੀ ਸਰ ਜਿਹੜੀ ਚੈਕਿੰਗ ਕਿਤੇ ਨਾ ਕਿਤੇ ਲਿਆਂਦੀ ਗਈ ਹੈ ਅਮਲ ਦੇ ਵਿੱਚ?
ਦੇਖੋ, ਸਾਰਾ ਹੀ ਮਤਲਬ ਓਵਰਆਲ ਡੋਮੀਨੇਸ਼ਨ, ਵਿਜ਼ੀਬਿਲਟੀ, ਚੈਕਿੰਗ, ਇਹ ਬੇਸਿਕ ਪ੍ਰੀਵੈਂਟਿਵ ਪੁਲਿਸਿੰਗ ਦੀ ਪਾਰਟ ਹੈ ਔਰ ਉਹ ਹਰੇਕ ਚੀਜ਼ ਨੂੰ ਅਸੀਂ ਅਡਾਪਟ ਕਰ ਰਹੇ ਹਾਂ।
ਸਰ, ਜਿਹੜੇ ਪੈਸੇਂਜਰਸ ਇੱਥੋਂ ਕਿਤੇ ਨਾ ਕਿਤੇ ਬਾਹਰੋਂ ਆ ਰਹੇ ਨੇ ਜਾਂ ਜਿਹੜੇ ਲੋਕਲਸ ਨੇ, ਕਿਤੇ ਸਭ ਦੀ ਚੈਕਿੰਗ ਹੋਏਗੀ ਜਾਂ ਕੋਈ ਸਪੈਸ਼ਲ ਜਿਹੜੀ ਕੋਈ ਚੈਕਿੰਗ?
ਸਾਰਿਆਂ ਦੀ ਜੀ ਅਸੀਂ ਰੈਂਡਮਲੀ ਚੈੱਕ ਕਰ ਰਹੇ ਹਾਂ। ਹੁਣ ਸਭ ਦੀ ਚੈਕਿੰਗ ਤਾਂ ਪੋਸੀਬਲ ਨਹੀਂ, ਪਤਾ ਲੱਗ ਜਾਂਦਾ ਬੰਦਾ ਕਿਹੜਾ ਕਿਹੋ ਜਿਹਾ ਹੈ, ਲਗੇਜ ਦੀ ਚੈਕਿੰਗ ਹੋ ਜਾਂਦੀ ਹੈ, ਕੋਈ ਅਨਕਲੇਮਡ ਬੈਗੇਜ ਦੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਆਪ ਸਾਰੇ ਇੱਥੇ ਆਫੀਸਰਸ ਆਏ ਹਾਂ ਸੋ that ਇੱਕ ਕਲੀਅਰ ਮੈਸੇਜ ਆਵੇ ਔਰ ਲੋਕ ਸਿਕਿਉਰ ਫੀਲ ਕਰਨ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਪਹੁੰਚੇ ਨੇ, ਨਾਲ ਦੇ ਨਾਲ ਜਿਹੜੀ ਲਵਾਰਸ ਚੀਜ਼ਾਂ ਪਈਆਂ ਨੇ ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਜਿਹੜਾ ਲਵਾਰਸ ਲਿਫਾਫਾ ਜਿਹੜਾ ਇੱਥੋਂ ਮਿਲਿਆ ਉਸ ਦੀ ਵੀ ਹੁਣ ਚੈਕਿੰਗ ਕੀਤੀ ਜਾਏਗੀ ਖੋਲ ਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਲਗਾਤਾਰ ਜਿਹੜੀ ਹੈ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ, ਅੰਮ੍ਰਿਤਸਰ ਦੇ ਵਿੱਚ ਜਿਹੜਾ ਚੈਕਿੰਗ ਚੱਲ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਸੀਗੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਬਣ ਜਾਂਦਾ ਹੈ, ਲੋਕ ਸਹਿਮ ਜਾਂਦੇ ਨੇ ਇਸ ਤਰੀਕੇ ਦੀਆਂ ਜਦੋਂ ਚਰਚਾਵਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਦੇਸ਼ ਵਿਰੋਧੀ ਜਦੋਂ ਗਤੀਵਿਧੀਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਾਅਰੇ ਲਿਖੇ ਜਾਂਦੇ ਨੇ, ਕਿਤੇ ਨਾ ਕਿਤੇ ਆਮ ਲੋਕਾਂ ਦੇ ਮਨ ਦੇ ਵਿੱਚ ਡਰ ਫੈਲ ਜਾਂਦਾ। ਸੋ ਇੱਥੇ ਜਿਹੜਾ ਐਂਟੀ ਰਾਇਟ ਪੁਲਿਸ, ਨਾਲ ਦੇ ਨਾਲ ਪੰਜਾਬ ਪੁਲਿਸ ਜਿਹੜੀ, ਉਸ ਤੋਂ ਬਾਅਦ ਜਿਹੜਾ ਐਸਓਜੀ ਦੀ ਸਪੈਸ਼ਲ ਆਪਰੇਸ਼ਨ ਗਰੁੱਪ, ਸਾਰੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਸਨੀਫਰ ਡੌਗ ਦੇ ਨਾਲ ਜਿਹੜੀ ਇੱਥੇ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਲਵਾਰਿਸ ਪਏ ਤੋੜੇ ਨੇ, ਲਵਾਰਿਸ ਪਏ ਬੈਗ ਨੇ, ਲਿਫਾਫੇ ਨੇ, ਉਹਨਾਂ ਦੀ ਵੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਅੰਮ੍ਰਿਤਸਰ ਦੇ ਕਮਿਸ਼ਨਰ ਪਹੁੰਚੇ ਹੋਏ ਨੇ, ਵਿਸ਼ੇਸ਼ ਤੌਰ ਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਡਰ ਬਣਿਆ ਹੋਇਆ ਸੀਗਾ, ਕਿਉਂਕਿ ਪਹਿਲਾਂ ਜਿਹੜੇ ਇਸ ਤਰੀਕੇ ਨਾਲ ਕਈਆਂ ਜਗ੍ਹਾਵਾਂ ਦੇ ਉੱਪਰ ਪ੍ਰਮੁੱਖ ਥਾਵਾਂ ਸੀਗੀਆਂ ਅੰਮ੍ਰਿਤਸਰ ਦੀਆਂ, ਟੂਰਿਸਟ ਪਲੇਸ ਹੈ, ਲਗਾਤਾਰ ਯਾਤਰੀਆਂ ਦਾ ਆਉਣਾ ਜਾਣਾ ਹੁੰਦਾ ਹੈ। ਪਹਿਲਾਂ ਵੀ ਕਈ ਤਰੀਕੇ ਦੀਆਂ ਜਿਹੜੀਆਂ ਧਮਕੀਆਂ, ਥ੍ਰੈਟਸ ਜਿਹੜੇ ਪਹੁੰਚ ਚੁੱਕੇ ਨੇ। ਸੋ ਜਿਹੜਾ ਉਸ ਨੂੰ ਲੈ ਕੇ ਵੀ ਹੁਣ ਜਿਹੜੀ ਪੁਲਿਸ ਹੈ ਮੁਸਤੈਦੀ ਨਾਲ ਕੰਮ ਕਰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਸਾਂਝੀਆਂ ਕੀਤੀਆਂ ਜਾਣ, ਜਿਹੜੇ ਇੱਥੋਂ ਦੇ ਯਾਤਰੀ ਨੇ ਜਾਂ ਜਿਹੜੇ ਲਵਾਰਿਸ ਬੈਗ ਇੱਥੇ ਪਏ ਨੇ, ਉਹਨਾਂ ਦੀ ਚੈਕਿੰਗ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜਾ ਧਮਕੀਆਂ ਦਾ ਸਿਲਸਿਲਾ ਕਹਿ ਸਕਦੇ ਹਾਂ ਜਾਰੀ ਸੀਗਾ। ਗੁਰਪਤਵੰਤ ਸਿੰਘ ਪੰਨੂ ਜਿਹੜੇ ਨੇ ਸਿੱਖ ਫॉर ਜਸਟਿਸ ਤੋਂ ਲਗਾਤਾਰ ਧਮਕਾਉਂਦੇ ਨਜ਼ਰ ਆਏ। ਜਿਹੜੀ ਟ੍ਰੇਨ ਦਿੱਲੀ ਜਾਂਦੀ ਉਸ ਨੂੰ ਲੈ ਕੇ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ, ਕਿਉਂਕਿ ਲਗਾਤਾਰ ਉਸ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਸੀਗਾ, ਉਸ ਨੂੰ ਜਿਹੜਾ ਉਡਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਤੋਂ ਬਾਅਦ ਜਿਹੜਾ ਹੁਣ ਪੁਲਿਸ ਹੈ ਬੜੀ ਮੁਸਤੈਦੀ ਨਾਲ ਇੱਥੇ ਕੰਮ ਕਰਦੀ ਨਜ਼ਰ ਆਈ ਹੈ। ਸੋ ਲਗਾਤਾਰ ਜਿਹੜੀ ਚੈਕਿੰਗ ਜਾਰੀ ਹੈ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਇਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਜਿਹੜੀ ਹੈ ਇਹਦੇ ਜਾਂਚ ਚੱਲ ਰਹੀ ਹੈ। ਜਿਹੜੇ ਲੋਕ ਇੱਥੇ ਬੈਠੇ ਨੇ, ਜਿਹੜੇ ਯਾਤਰੀ ਨੇ, ਸੋ ਬੜੀ ਬਰੀਕੀ ਨਾਲ ਇੱਥੇ ਜਾਂਚ ਚੱਲ ਰਹੀ ਹੈ। ਸੋ ਦੇਖਣਾ ਹੋਵੇਗਾ ਕੀ ਕੁਝ ਪੁਲਿਸ ਦੇ ਹੱਥ ਲੱਗਦਾ ਜਾਂ ਨਹੀਂ ਵੀ ਲੱਗਦਾ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਸਹਿਮ ਜ਼ਰੂਰ ਖੜਾ ਹੋ ਜਾਂਦਾ ਹੈ, ਲੋਕ ਡਰ ਜ਼ਰੂਰ ਜਾਂਦੇ ਨੇ ਤੇ ਪੁਲਿਸ ਤੋਂ ਹੀ ਲੋਕਾਂ ਨੂੰ ਆਸ ਹੁੰਦੀ ਹੈ ਕਿ ਜਿਹੜੀਆਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਕਿਤੇ ਨਾ ਕਿਤੇ ਰੋਕਥਾਮ ਲਾਈ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਨਾਅਰੇ ਲਿਖੇ ਗਏ, ਹਰਿਮੰਦਰ ਸਾਹਿਬ ਨੂੰ ਵੀ ਪਹਿਲਾਂ ਥ੍ਰੈਟ ਮੇਲਸ ਭੇਜੀਆਂ ਗਈਆਂ ਸੀਗੀਆਂ, ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਡਰ ਸੀਗਾ। ਟੂਰਿਸਟ ਪਲੇਸ ਹੈ, ਲਗਾਤਾਰ ਲੋਕ ਆਉਂਦੇ ਜਾਂਦੇ ਨੇ, ਵੱਡੇ ਧਰਮ ਸਥਾਨ ਨੇ, ਸੋ ਉਸ ਨੂੰ ਲੈ ਕੇ ਜਿਹੜੀ ਹੁਣ ਪੁਲਿਸ ਕਾਫੀ ਮੁਸਤੈਦੀ ਨਾਲ ਜਿਹੜੀ ਇੱਥੇ ਚੈਕਿੰਗ ਕਰਦੀ ਨਜ਼ਰ ਆਈ ਹੈ। ਸੋ ਅੰਮ੍ਰਿਤਸਰ ਕਮਿਸ਼ਨਰੇਟ ਸਾਰਾ ਇੱਥੇ ਪਹੁੰਚੇ, ਨਾਲ ਦੇ ਨਾਲ ਜਿਹੜੇ ਹਾਇਰ ਰੈਂਕ ਆਫੀਸਰ ਨੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਜਿਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਜਿਹੜੇ ਸਨਿਫਰ ਡੌਗ ਨੇ ਲੈ ਕੇ ਡਿਟੈਕਸ਼ਨ ਕੀਤੀ ਜਾ ਰਹੀ ਹੈ, ਹਰੇਕ ਜਿਹੜੇ ਇੱਥੇ ਬੈਗ ਮੌਜੂਦ ਨੇ। ਸੋ ਬੜੀ ਬਰੀਕੀ ਨਾਲ ਇੱਥੇ ਪੁਲਿਸ ਜਿਹੜੀ ਹੈ ਉਹ ਚੈਕਿੰਗ ਕਰਦੀ ਨਜ਼ਰ ਆਈ ਹੈ। ਸੋ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਜੋ ਇੱਥੇ ਚੈਕਿੰਗ ਚੱਲ ਰਹੀ ਹੈ, ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸੋ ਜਿਹੜਾ ਇਹ ਸਰਚ ਆਪਰੇਸ਼ਨ ਹੈ ਇਸ ਦੇ ਵਿੱਚ ਕੀ ਕੁਝ ਪੁਲਿਸ ਦੇ ਹੱਥ ਲੱਗਦਾ ਹੈ ਤੇ ਆਉਣ ਵਾਲਾ ਸਮਾਂ ਦੱਸੇਗਾ, ਜ਼ਰੂਰ ਇਸ ਦੇ ਬਾਰੇ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਵਕਤ ਜਿਹੜੀਆਂ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਕੀ ਕੁਝ ਪੁਲਿਸ ਦੇ ਹੱਥ ਲੱਗਦਾ, ਕੀ ਕੁਝ ਜਾਣਕਾਰੀ ਜਿਹੜੇ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਂਝੀਆਂ ਕਰਦੇ ਨੇ, ਉਹ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।